ਲਵਲੀ ਪੁੱਤ, ਤੁਸੀਂ ਮਾਰ ਜਾਣਾ ਸੀ ਚੱਕਰ ਆਣ ਕੇ।
ਕੋਈ ਨੀ ਡੈਡੀ ਜੀ, ਆਉਂਦੇ ਆ ਕਿਸੇ ਦਿਨ। ਮੈਂ ਤਾਂ ਹੀ ਫੋਨ ਕੀਤਾ, ਮੈਂ ਚੱਲ ਜੋਬਨ ਨਾਲ ਵੀ ਗੱਲ ਹੋ ਜਾਂਦੀ ਤੇ ਚੱਲ ਪੁੱਛਦਾ ਉਹਨੂੰ ਵੀ ਕਿੱਦਣ ਘਰ ਆਵਾਂ, ਤੇ ਫਿਰ ਉਦਣ ਹੀ ਕਰ ਲੈਣੀ ਗੱਲਬਾਤ।
ਓਏ ਅੱਜ ਤੇ ਪੁੱਤ ਹੈਗਾ ਤੇ ਘਰੇ ਹੀ ਆ, ਪਰ ਹੈ ਬੰਬੀ ਤੇ ਆਓ।
ਇਹਦਾ ਫਰਜ਼ ਨਹੀਂ ਬਣਦਾ ਵੀ ਮੈਂ ਜਾ ਕੇ ਪਿਓ ਦਾ ਪਤਾ ਤੇ ਲਵਾਂ?
ਇਹ ਡੈਡੀ ਜੀ, ਤੁਸੀਂ ਦਵਾਈ ਖਾਈ ਜਾਓ, ਪਤਾ ਵੀ ਹੈ ਵਾ ਵੀ ਡੈਡੀ ਠੀਕ ਨਹੀਂ ਆ।
ਡੈਡੀ ਨੇ ਤਾਂ ਖਾਣੀ ਆ ਦਵਾਈ, ਕਿਉਂ ਤੁਹਾਡੀ ਸਿਫਾਰਿਸ਼ ਪੈਣੀ ਵੀ ਤੁਸੀਂ ਕਹੋਗੇ ਤੇ ਅਸੀਂ ਫੇਰ ਦਵਾਈ ਲਿਆਉਣੀ ਆ। ਸਾਨੂੰ ਤਾਂ ਡੈਡੀ ਦੀ ਲੋੜ ਵਾ, ਤੁਹਾਨੂੰ ਨਹੀਂ ਲੋੜ। ਤੁਹਾਨੂੰ ਜੋਬਨ ਹੀ ਤੇਰਾ ਰੱਬ ਟੱਕਰਿਆ ਵਾ, ਜੋਬਨ ਕਿੱਥੇ ਆ, ਜੋਬਨ ਨਾਲ ਗੱਲ ਕਰਾ ਦੋ, ਜੋਬਨ ਨਾਲ ਏਦਾਂ ਕਰ ਦੋ।
ਪਿੰਦਰ, ਤੂੰ ਟੈਨਸ਼ਨ ਨਾ ਲੈ, ਲਵਲੀ ਨਾਲ ਮੈਂ ਗੱਲ ਕਰਦੀ ਹਾਂ, ਠੀਕ ਆ? ਸਮਝਾ ਕੇ ਘਲਾਉਂਗੀ ਕਿ ਕੋਈ ਗੱਲ ਨਾ ਕਰੇ ਉੱਥੇ।
ਕਹਿਣ ਡਈ ਆ ਵੀ ਡੈਡੀ ਦੀ ਖਬਰ ਲੈਣ ਆਉਣਾ ਵਾ, ਤੇ ਮੈਂ ਤਾਂ ਕਿਹਾ ਸੀ ਵੀ ਵੇਖ ਲਓ ਜੇ ਤੁਹਾਡੀ ਮਰਜ਼ੀ ਹੈਗੀ ਆ ਤੇ ਆਜੋ, ਤੁਹਾਨੂੰ ਕੰਮ ਕਾਰ ਬੜੇ ਆ, ਜੇ ਵਿਹਲੇ ਜੇ ਤੇ ਆਜੋ, ਜੇ ਕੰਮ ਕਾਰ ਆ ਤੇ ਰਹਿਣ ਦੋ।
ਕੀ ਅੱਗੇ ਵੀ ਮੰਮੀ ਦਾ ਦੋ ਤਿੰਨ ਵਾਰੀ ਫੋਨ ਆ ਗਿਆ ਵਾ।
ਅੱਛਾ।
ਫੇਰ ਉਹਨਾਂ ਨੇ ਮਨ ਦੇ ਵਿੱਚ ਕਰਨਾ ਵਾ ਕਿ ਲੈ।
ਤੇ ਮੇਰੀ ਸੁਣ ਗੱਲ, ਪਤਾ ਲੈਣ ਹੀ ਜਾਣਾ ਵਾ ਅਸੀਂ।
ਆਹੋ।
ਤੇ ਇਦਾਂ ਕਰੀਏ।